ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਪ੍ਰੀਤ ਕੌਰ, Noor by mann boutique ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਸੋ ਆਸ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਮਿਲ ਰਹੇ ਹਾਂ ਅੱਜ ਬਹੁਤ ਸੋਹਣੀ ਜਿਹੀ ਕਲੈਕਸ਼ਨ ਦੇ ਨਾਲ। ਤੇ ਜਿਹੜੀ ਇਹ ਵੀਡੀਓ ਹੋਣ ਵਾਲੀ ਆ, 4-4 ਹਜ਼ਾਰ ਦੇ ਸੂਟ ਨੇ ਜਿਹੜੇ ਹੈ ਨਾ, ਉਹ ਆਪਣੀ ਵੀਡੀਓ ਦੇ ਵਿੱਚ ਹੋਣ ਵਾਲੇ ਨੇ। ਸਟਾਰਟਿੰਗ ਰੇਂਜ 1300 ਤੋਂ ਵੀ ਹੈਗੇ ਨੇ ਸੂਟ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਵੀਡੀਓ ਦੇ ਵਿੱਚ ਜਿਹੜੇ ਸੂਟਸ ਨੇ ਸਾਰੇ Handwork ਦੇ ਮਿਲਣਗੇ, ਫੁੱਲ ਪਾਰਟੀ ਵੇਅਰ ਮਿਲਣਗੇ। ਤੇ ਪੂਰੀ ਵੀਡੀਓ ਦੇਖਣ ਦੇ ਲਈ ਤੁਸੀਂ ਜਿਹੜੀ ਵੀਡੀਓ ਦੇ ਨਾਲ ਜੁੜੇ ਰਹੋ। ਸਾਰੇ ਸੂਟਸ ਨੇ ਤੁਹਾਨੂੰ ਇਹ ਵੀਡੀਓ ਦੇ ਵਿੱਚ ਮਿਲਣਗੇ, ਠੀਕ ਹੈ ਜੀ। ਫੁੱਲ ਲੁੱਕ ਆ ਜਿਹੜੀ ਬਹੁਤ ਸੋਹਣੀ ਹੈ, ਹੈਵੀ Handwork ਦੇ ਸੂਟ ਨੇ, ਠੀਕ ਹੈ ਜੀ। ਚੱਲਦੀ ਵੀਡੀਓ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੜੇ ਸੂਟ ਜ਼ਿਆਦਾ ਸੋਹਣਾ ਲੱਗਿਆ। ਤੇ ਇੰਨੀ ਕੁ ਰੇਂਜ ਦੇ ਵਿੱਚ ਆਪਾਂ ਜਿਹੜੇ ਤੁਹਾਡੇ ਕੋਲ ਹੋਰ ਸੂਟਸ ਦੇ ਵੀਡੀਓ ਅਪਡੇਟ ਕਰੀਏ ਜਾਂ ਆਪਣੇ ਕੋਲ ਜਿਹੜੇ ਬੁਟੀਕ ਤੇ ਸੂਟ ਬਣਦੇ ਆ ਉਹ ਵਾਲੇ ਸੂਟ ਦੀ ਵੀਡੀਓਸ ਅਪਡੇਟ ਕਰੀਏ, ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਜੋ ਆਪਾਂ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ ਤੇ ਜਿਹੜੇ ਸੂਟਸ ਨੇਗੇ ਉਹ ਤੁਹਾਨੂੰ ਓਪਨ ਵਨ ਬਾਏ ਵਨ ਕਰਕੇ ਦਿਖਾਉਣੇ ਆ, ਠੀਕ ਹੈ ਜੀ। ਹਾਂਜੀ, ਜਿਹੜਾ ਦੇਖੋ ਸਭ ਤੋਂ ਪਹਿਲਾਂ ਮਾਡਲ ਦਾ ਸੂਟ ਹੈਗਾ, ਠੀਕ ਹੈ ਜੀ। ਮਸਲੀਨ ਤੇ ਰਹਿਣ ਵਾਲਾ, ਥ੍ਰੈਡ ਵਰਕ ਆ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਵੀ ਸਟਾਰਟਿੰਗ ਰੇਂਜ ਹੈ ਨਾ ਮੈਕਸੀਮਮ 2000 2500 ਤੱਕ ਸਾਨੂੰ ਸਟਿਚ ਕਰਿਆ ਹੋਇਆ ਸੂਟ ਮਿਲ ਜਾਵੇ ਨਾ, ਸੋ ਉਹਨਾਂ ਲਈ ਬਹੁਤ ਸੋਹਣਾ ਫੈਬਰਿਕ ਹੈਗਾ। ਪੀਸ ਆਪਾਂ ਰੈਡੀ ਕਰੇ ਨੇਗੇ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਮਾਡਲ ਦਾ ਜਿਹੜਾ ਆਪਾਂ ਡਿਜ਼ਾਈਨ ਆ, ਕਿਉਂਕਿ ਥੋੜਾ ਵੇਅਰ ਕਰੇ ਤੇ ਪਤਾ ਲੱਗ ਜਾਂਦਾ ਹੁੰਦਾ ਆਰਟੀਕਲ ਦਾ। ਸੋ ਇਹ ਜਿਹੜਾ ਪੀਸ ਆਪਾਂ ਰੈਡੀ ਕਰਿਆ ਹੈਗਾ, ਸੇਮ ਚੀਜ਼ ਮਿਲੂਗੀ, ਨੈਕ ਲਾਈਨ ਤੇ ਇਦਾਂ ਵਰਕ ਮਿਲੂਗਾ, ਮਸਲੀਨ ਦਾ ਫੈਬਰਿਕ ਰਹਿਣ ਵਾਲਾ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ, ਠੀਕ ਹੈ ਜੀ। ਤੇ ਸੇਮ ਐਜ਼ ਇਹਦੇ ਸੇਮ ਜਿਹੜਾ ਇਹਦੇ ਘੇਰੇ ਤੇ ਇਦਾਂ ਕੰਮ ਮਿਲੂਗਾ ਤੇ ਪਲੱਸ ਇਹਦੀਆਂ ਬਾਹਾਂ ਤੇ, ਠੀਕ ਹੈ ਜੀ, ਇਦਾਂ ਦੇ ਬਾਜੂ ਵਰਕ ਮਿਲਣਗੇ, ਠੀਕ ਹੈ ਜੀ। ਬਹੁਤ ਡਿਫਰੈਂਟ ਜਿਹੀ ਸਟਾਈਲ ਦਾ ਇਹਦਾ ਕੰਮ ਹੈਗਾ, ਇਹ ਬਾਜੂ ਵਰਕ ਹੈਗਾ। ਫੈਬਰਿਕ ਵੀ ਜਿਹੜਾ ਬਹੁਤ ਸੋਹਣਾ ਮਸਲੀਨ ਦਾ ਫੈਬਰਿਕ ਆ, ਠੀਕ ਹੈ ਜੀ। ਕੋਈ ਚੁਭਣ ਵਾਲਾ ਫੈਬਰਿਕ ਨਹੀਂ, ਬਹੁਤ ਸੌਫਟ ਫੈਬਰਿਕ ਆ, ਠੀਕ ਹੈ ਜੀ। ਪ੍ਰੋਪਰ ਬਰਾਊਨ ਕਲਰ ਦਾ ਸੂਟ ਰਹਿਣ ਵਾਲਾ, ਨਾਲ ਰਹਿਣ ਵਾਲੀ ਹੈ ਪ੍ਰੋਪਰ ਮਸਲੀਨ ਦੇ ਹੀ ਬਾਟਮ, ਠੀਕ ਹੈ ਜੀ। ਬਾਟਮ ਤੇ ਇਦਾਂ ਮਸ਼ੀਨੀ ਦਾ ਕੰਮ ਰਹਿਣ ਵਾਲਾ, ਸਾਰੀ ਹੈਵੀ ਬਾਟਮ ਬਣੂਗੀ ਇਹਦੀ। ਤੁਸੀਂ ਇਹਦੀ ਪੈਂਟਸ ਵੀ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ। ਇਹ ਹੈਗਾ ਪੀਸ ਤੇ ਇਹਦੇ ਨਾਲ ਹੈਗਾ ਫੁੱਲ ਪਿਓਰ ਦਾ ਦੁਪੱਟਾ ਡਬਲ ਡਾਈ ਦੇ ਵਿੱਚ, ਠੀਕ ਹੈ ਜੀ। ਇਦਾਂ ਲੇਸ ਦੀ ਡਿਟੇਲਿੰਗ ਦਿੱਤੀ ਹੋਈ ਆ, ਪ੍ਰੋਪਰ ਵਧੀਆ ਤੁਹਾਨੂੰ ਪੀਸ ਮਿਲੂਗਾ। 1500 ਦੇ ਰੇਂਜ ਦੇ ਵਿੱਚ ਪੀਸ ਆ ਤੇ ਬਹੁਤ ਜ਼ਿਆਦਾ ਸੋਹਣਾ ਪੀਸ ਹੈਗਾ ਜਿਹੜਾ ਤੁਸੀਂ ਕਿਸੇ ਵੀ ਇਹ ਜਿਹੜਾ ਸੂਟ ਆ ਉਹ ਬਾਏ ਕਰ ਸਕਦੇ ਹੋ। ਸਾਈਜ਼ ਦੀ ਕੋਈ ਦਿੱਕਤ ਨਹੀਂ ਆਊਗੀ। ਤੁਸੀਂ ਇਹਨੂੰ ਜਿਹੜਾ ਪੀਸ ਆ ਆਨਲਾਈਨ ਬੁੱਕ ਆ ਜਿਹੜਾ ਕਰ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਾਂ ਥੋੜਾ ਪਾਰਟੀ ਵੇਅਰ ਕਲੈਕਸ਼ਨ ਦਿਖਾਉਣਾ, ਠੀਕ ਹੈ ਜੀ। ਸਭ ਤੋਂ ਪਹਿਲਾਂ Handwork ਦਾ ਪੀਸ ਰਹਿਣ ਵਾਲਾ, ਠੀਕ ਹੈ ਜੀ। ਜਿਹੜਾ ਹੁਣ ਆਪਾਂ 4000 ਦੀ ਰੇਂਜ ਦੇ ਵਿੱਚ ਤੁਹਾਨੂੰ ਸੂਟ ਦੇਣਗੇ ਜੀ, ਉਹ ਪਾਰਟੀ ਵੇਅਰ ਸੂਟ ਦੇਣੇ ਨੇ। ਡਿਜ਼ਾਈਨਰ ਦੇਖੋ ਇਹਦਾ ਦੁਪੱਟਾ, ਠੀਕ ਹੈ ਜੀ। ਦੁਪੱਟਾ ਰਹਿਣ ਵਾਲਾ ਔਰਗੈਂਜ਼ਾ ਦਾ, ਡਬਲ ਕਲਰ ਦੀ ਲੈਸ ਦੇ ਨਾਲ ਆਪਾਂ ਨੂੰ ਜਿਹੜਾ ਪੀਸ ਆ ਉਹ ਮਿਲਣ ਵਾਲਾ। ਟ੍ਰੈਂਡਿੰਗ ਜਿਹੜਾ ਪੀਸ ਆ ਉਹ ਲੈਸਿਸ ਵਗੈਰਾ ਨਾਲ ਲੱਗਿਆ ਹੋਊਗਾ, ਠੀਕ ਹੈ ਜੀ। ਗੋਲਡਨ ਕਲਰ ਦਾ ਦੁਪੱਟਾ, ਮਹਿਰੂਨ ਕਲਰ ਦਾ ਪੂਰਾ ਆਲ ਓਵਰ ਸੂਟ।
ਸਭ ਤੋਂ ਪਹਿਲਾਂ ਤੁਸੀਂ ਇਹਦਾ ਨੈਕ ਲਾਈਨ ਚੈੱਕ ਕਰ ਸਕਦੇ ਹੋ, ਵੀ ਸ਼ੇਪ ਬਣੀ ਹੋਈ ਹੈ, ਫ੍ਰੀ ਸਾਈਜ਼ ਹੈ, ਠੀਕ ਹੈ ਜੀ। ਸਾਈਜ਼ ਦੀ ਕੋਈ ਦਿੱਕਤ ਨਹੀਂ ਆਊਗੀ ਇਹਦੇ ਵਿੱਚ ਬਣਾਉਣ ਦੇ ਲਈ, ਕਿਉਂਕਿ ਇਹ ਜਿਹੜਾ ਪੀਸ ਆ ਫ੍ਰੀ ਸਾਈਜ਼ ਆ, ਠੀਕ ਹੈ ਜੀ। ਘੇਰੇ ਥੋੜਾ ਦਿੱਕਤ ਹੋ ਜਾਂਦੀ ਜਿੱਥੇ ਵਰਕ ਹੁੰਦਾ, ਤੁਹਾਨੂੰ ਇਦਾਂ ਪ੍ਰੋਪਰ ਲੇਸਿਸ ਵਗੈਰਾ ਜਿਹੜੀਆਂ ਪੀਸਿਸ ਦੇ ਵਿੱਚ ਲੱਗ ਕੇ ਮਿਲਣਗੀਆਂ, ਠੀਕ ਹੈ ਜੀ। ਕੋਈ ਐਕਸਟਰਾ ਚੀਜ਼ ਨਹੀਂ ਤੁਹਾਨੂੰ ਇਹਦੇ 'ਚ ਕਰਨੀ ਪਊਗੀ। ਪਲੱਸ ਸੇਮ ਤੁਸੀਂ ਇਹਦੇ ਹੈਵੀ ਦੇਖੋ ਵਰਕ ਹੈ ਜਿਹੜਾ, ਉਹ ਬਾਜੂ ਵਰਕ ਹੈਗਾ, ਠੀਕ ਹੈ ਜੀ। ਇਹ ਹੈਗਾ ਇਹਦਾ ਹੈਵੀ ਵਰਕ ਬਾਹਾਂ ਦਾ, ਠੀਕ ਹੈ ਜੀ। ਸੇਮ ਐਜ਼ it ਇੱਥੇ ਲੈਸ ਵੀ ਲੱਗੀ ਹੋਈ ਹੈ ਤੁਹਾਡੇ ਬਾਹਾਂ ਤੇ, ਤਾਂ ਕਿ ਜਿਹੜਾ ਤੁਹਾਨੂੰ ਐਕਸਟਰਾ ਕੁਝ ਵੀ ਹੈ ਜਿਹੜਾ ਬਾਹਰੋਂ ਨਾ ਕਰਨਾ ਪਵੇ, ਠੀਕ ਹੈ ਜੀ। ਹਾਂਜੀ, ਇਹ ਲੈਸਿਸ ਵਾਲਾ ਪਾਰਟ ਜਿਹੜਾ ਹੈਗਾ ਰਹਿਣ ਵਾਲਾ, ਇਹ ਆਪਣਾ ਬਾਟਮ, ਸੌਰੀ, ਆਰਮ ਦਾ ਕੰਮ, ਠੀਕ ਹੈ ਜੀ। ਪਲੱਸ ਇਹਦੇ ਹੈਵੀ ਆ ਜਾਣਗੀਆਂ ਬਾਹਾਂ, ਸੌਰੀ, ਸਲਵਾਰ ਦਾ ਕੰਮ, ਠੀਕ ਹੈ। ਤੁਸੀਂ ਇਹਦੀ ਪੈਂਟ ਵੀ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ, ਕੋਈ ਵੀ ਸਲਵਾਰ ਬਣਾ ਸਕਦੇ ਹੋ, ਠੀਕ ਹੈ। ਇਹ ਹੈਗੇ ਬਾਹਾਂ, ਆ ਬਾਹਾਂ ਤੇ ਆ ਸਲਵਾਰ, ਪਲੱਸ ਇਹਦਾ ਨੈਕ ਪ੍ਰੋਪਰ Handwork ਦੇ ਵਿੱਚ 4000 ਦੀ ਰੇਂਜ ਦੇ ਵਿੱਚ ਇਹ ਜਿਹੜਾ ਸੂਟ ਆ ਤੁਹਾਨੂੰ ਕਿਤੋਂ ਵੀ ਨਹੀਂ ਮਿਲ ਸਕਦਾ। ਬਹੁਤ ਸੋਹਣਾ ਜਿਹਾ ਮਹਿਰੂਨ ਕਲਰ ਦੇ ਨਾਲ ਗੋਲਡਨ ਕਲਰ ਦੇ ਕੰਬੀਨੇਸ਼ਨ ਦੇ ਨਾਲ ਜਿਹੜਾ ਪੀਸ ਆ, ਬਹੁਤ ਜ਼ਿਆਦਾ ਸੋਹਣਾ ਪੀਸ ਆ ਉਹ ਰੈਡੀ ਹੋਇਆ, ਠੀਕ ਹੈ ਜੀ। ਤੁਸੀਂ ਇਹਦੀ ਬੁਕਿੰਗ ਸਾਨੂੰ ਦੇ ਸਕਦੇ ਹੋ, ਕਲਰ ਤੁਹਾਨੂੰ ਇਹੀ ਮਿਲਣਗੇ, ਠੀਕ ਹੈ ਜੀ, ਕਿਉਂਕਿ ਸਿੰਗਲ ਸਿੰਗਲ ਪੀਸ ਨੇ ਜਿਹੜੇ ਕੁਆਂਟੀਟੀ ਵਾਈਜ਼ ਰੈਡੀ ਹੋਏ ਨੇ। ਤੁਸੀਂ ਇੱਕ ਪੀਸ ਦਾ ਇੱਕ ਪੀਸ ਵੀ ਲੈ ਸਕਦੇ ਹੋ, ਇਹਦੇ 15 ਪੀਸ ਦੀ ਬੁਕਿੰਗ ਵੀ ਸਾਨੂੰ ਦੇ ਸਕਦੇ ਹੋ, ਠੀਕ ਹੈ ਜੀ। ਤੇ ਆਪਣੇ ਸੇਮ ਪੀਸ ਇਹ ਜਿਹੜੇ ਰੈਡੀ ਹੋਏ ਨੇਗੇ। ਹਾਂਜੀ, ਇਸ ਤੋਂ ਬਾਅਦ ਆਹ ਵਾਲਾ ਡਿਜ਼ਾਈਨ ਤਾਂ ਜਿਹੜਾ ਬਹੁਤ ਜ਼ਿਆਦਾ ਸੁਪਰ ਹਿੱਟ ਹੋਇਆ ਡਿਜ਼ਾਈਨ, ਠੀਕ ਹੈ ਜੀ। ਤੇ ਆਪਾਂ ਨੇ ਵੀ ਇਹ ਅਫੋਰਡੇਬਲ ਰੇਂਜ ਦੇ ਵਿੱਚ ਜਿਹੜੇ Handwork ਦੇ ਪੀਸ ਨੇ ਉਹ ਰੈਡੀ ਕਰਤੇ। ਸਾਡੀ ਬੁਟੀਕ ਦੇ ਵਿੱਚੋਂ ਹਰ ਕੋਈ ਹੈ ਜਿਹੜਾ ਪੀਸ ਆ, ਬੁਟੀਕ ਪੀਸ ਪਾ ਸਕਦਾ, ਠੀਕ ਹੈ ਜੀ, ਉਹ ਵੀ ਆਪਦੇ ਬਜਟ ਦੇ ਅਕੋਰਡਿੰਗ, ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਪੀਸ ਹੈਗਾ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ, mouse colour, skin colour dark ਕਹਿ ਸਕਦੇ ਆਪਾਂ ਇਹਨੂੰ, ਠੀਕ ਹੈ ਜੀ। ਐਵਰਗ੍ਰੀਨ ਆ, ਕਿਸੇ ਵੀ ਏਜ ਗਰੁੱਪ ਦੇ ਵਿੱਚ ਇਹ ਬੰਦਾ ਜਿਹੜਾ ਸੂਟ ਨੂੰ ਵੇਅਰ ਕਰ ਸਕਦਾ। ਪ੍ਰੋਪਰ ਜਿਹੜਾ ਤੁਸੀਂ Handwork ਚੈੱਕ ਕਰ ਸਕਦੇ ਹੋ ਇਹਦਾ। ਹਾਂਜੀ, ਤੁਸੀਂ ਇਹਦੀ ਨਾ ਪਹਿਲਾਂ ਹੁਣ ਲੁੱਕ ਚੈੱਕ ਕਰੋ, ਕੋਈ ਇਹਦੇ 'ਚ ਪ੍ਰੋਬਲਮ ਨਹੀਂ ਆਊਗੀ ਨਾ ਕਿ ਕਿਉਂਕਿ ਇਹ ਸਿਰਫ ਇਹਦਾ ਘੇਰੇ ਦਾ ਜਿਹੜਾ ਵਰਕ ਆ ਉਹ Handwork ਰਹਿਣ ਵਾਲਾ ਗਾ, ਕਰੇਪ ਦਾ ਇਹਦੇ ਤੇ ਫੈਬਰਿਕ ਰਹਿਣ ਵਾਲਾ, ਠੀਕ ਹੈ ਜੀ। ਲੈਂਥ ਦੀ ਕੋਈ ਚੱਕਰ ਨਹੀਂ, ਤੁਸੀਂ ਵੱਧ ਘੱਟ ਆਪਦੇ ਹਿਸਾਬ ਨਾਲ ਬਣਾ ਸਕਦੇ ਹੋ। ਪਲੱਸ ਰਹਿਣ ਵਾਲਾ ਇਹਦਾ ਹੈਵੀ ਬਾਹਾਂ ਤੇ ਕੰਮ, ਠੀਕ ਹੈ ਜੀ। ਜੇ ਆਪਾਂ ਕੱਲਾ ਹੈਵੀ ਪੀਸ ਰੈਡੀ ਕਰਵਾਈਏ ਨਾ, ਇਹ 4000 ਦੀ ਤਾਂ ਕੱਲੀ ਕਢਾਈ ਕਢਾਈ ਆ ਜਾਂਦੀ ਹੈ, ਤੇ ਆਪਾਂ 4000 ਦੇ ਵਿੱਚ ਤੁਹਾਨੂੰ ਪੀਸ ਆ ਜਿਹੜਾ ਉਹ ਦੇ ਰਹੇ ਹਾਂਗੇ, ਉਹ ਵੀ Handwork ਦਾ, ਠੀਕ ਹੈ ਜੀ, ਜਿਹੜਾ ਕਿ ਤੁਸੀਂ ਕਿਸੇ ਵੀ ਬੁਟੀਕ ਤੇ ਨਹੀਂ ਬਾਏ ਕਰ ਸਕਦੇ, ਠੀਕ ਹੈ। ਸਟਿਚਿੰਗ ਹੈ ਜਿਹੜੀ ਉਹ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਪੀਸ ਨੂੰ ਕਰਵਾ ਸਕਦੇ ਹੋ। ਇਹ ਹੈਗੀ ਹੈ ਇਹਦੀ ਸ਼ਰਟ, ਪਲੱਸ ਇਹਦੇ ਨਾਲ ਜਿਹੜਾ ਬਹੁਤ ਸੋਹਣਾ ਜਿਹਾ, ਠੀਕ ਹੈ ਜੀ, ਫੈਬਰਿਕ ਹੈਗਾ, ਠੀਕ ਹੈ ਜੀ, ਕਰੇਪ ਦਾ ਹੀ ਮਿਲੂਗਾ ਨਾਲ ਸਾਰੇ ਚ ਵਰਕ। ਲੁੱਕ ਚੈੱਕ ਕਰ ਸਕਦੇ ਹੋ ਤੁਸੀਂ, ਸੂਟ ਕਿੰਨਾ ਕੁ ਜ਼ਿਆਦਾ ਪਿਆਰਾ ਬਣਿਆ ਹੋਇਆ ਸੂਟ ਹੈਗਾ।
ਠੀਕ ਹੈ ਜੀ। ਤੇ ਇਹ ਹੈਗਾ ਡਿਜ਼ਾਈਨਰ ਪੀਸ। ਤੁਸੀਂ ਇਹਦਾ ਲਹਿੰਗਾ ਬਣਾਓ, ਗਰਾਰਾ ਬਣਾਓ, ਸ਼ਰਾਰਾ ਬਣਾਓ, ਬਹੁਤ ਸੋਹਣਾ ਤੇ ਕੋਈ ਕਹਿ ਵੀ ਨਹੀਂ ਸਕਦਾ ਵੀ ਜਿਹੜਾ ਪੀਸ ਹੈ ਇਹ 4000 ਦੇ ਵਿੱਚ ਬਾਈ ਕਰਿਆ, ਠੀਕ ਹੈ ਤੁਸੀਂ। ਤੇ ਇਹਦੇ ਨਾਲ ਹੀ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਗਾ। ਦੁਪੱਟੇ ਦੇ ਵਿੱਚ ਟ੍ਰੈਂਡਿੰਗ ਲੈਸ ਤੇ ਟੇਢੀਆਂ ਲਾਈਨਾਂ ਦੀ ਗੋਟੇ ਦੇ ਨਾਲ ਆਪਾਂ ਨੇ ਸਾਰੇ ਤੇ ਫਿਨਿਸ਼ਿੰਗ ਕਰੀ ਹੈ, ਠੀਕ ਹੈ ਜੀ। ਜਿਹੜੀਆਂ ਭੈਣਾਂ ਇਹਨਾਂ ਦੁਪੱਟਾ ਚੇਂਜ ਕਰਨਾ ਚਾਹੁੰਦੀਆਂ ਨੇ, ਸੋ ਆਪਾਂ ਤੁਸੀਂ ਦੁਪੱਟਾ ਚੇਂਜ ਕਰਵਾ ਸਕਦੇ ਹੋ, ਠੀਕ ਹੈ। ਦੁਪੱਟਾ ਚਨੌਨ ਦਾ ਵੀ ਲਵਾ ਸਕਦੇ ਹੋ, ਔਰਗੈਂਜ਼ਾ, ਠੀਕ ਹੈ। ਦੁਪੱਟਾ ਜੇ ਚਨੌਨ ਦਾ ਕਰਾਉਣਾ ਤਾਂ ਉਹਦਾ ਥੋੜਾ ਐਕਸਟਰਾ ਪੈਸੇ ਹੋ ਜਾਣਗੇ। ਤੇ ਬਾਕੀ ਇਹਦੇ ਨਾਲ ਜਿਹੜੇ ਆਪਾਂ ਪੀਸ ਸਾਰੇ ਰੈਡੀ ਕਰੇ ਨੇ, ਉਹਦੇ ਨਾਲ ਔਰਗੈਂਜ਼ਾ ਦੁਪੱਟਾ ਕਰਿਆ, ਕਿਉਂਕਿ ਜਿਹੜਾ Handwork ਦੇ ਨਾਲ ਔਰਗੈਂਜ਼ਾ ਦੁਪੱਟਾ ਜ਼ਿਆਦਾ ਸੋਹਣਾ ਲੱਗਦਾ, ਠੀਕ ਹੈ ਜੀ। ਸੋ ਇਹਦੇ ਸੂਟ ਦੀ ਤੁਸੀਂ ਬੁਕਿੰਗ ਆ ਜਿਹੜੀ ਸਾਨੂੰ ਉਹ ਦੇ ਸਕਦੇ ਹੋ। ਬਹੁਤ ਸੋਹਣਾ ਹੈਵੀ Handwork ਦਾ ਜਿਹੜਾ ਪੀਸ ਹੈਗਾ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਜਿਹੜਾ ਅਗਲਾ ਪੀਸ ਹੈਗਾ, ਬਹੁਤ ਸੋਹਣਾ ਜਿਹਾ, ਠੀਕ ਹੈ ਜੀ, ਪਾਊਡਰ ਬਲੂ ਕਲਰ ਦੇ ਨਾਲ ਬਹੁਤ ਸੋਹਣਾ ਜਿਹਾ ਮੈਂਗੋ ਯੈਲੋ ਆ ਜਿਹੜਾ ਆਪਾਂ ਨੇ ਕੰਬੀਨੇਸ਼ਨ ਬਣਾਇਆ ਵੀ ਯੈਲੋ ਐਵਰਗ੍ਰੀਨ ਹੈਗਾ, ਹਰ ਕੋਈ ਜਾਗੋ ਦੇ ਲਈ ਸਪੈਸ਼ਲ ਡਿਮਾਂਡ ਕਰਦਾ। ਸੋ ਲਾਈਟ ਦਾ ਲਾਈਟ, ਡਾਰਕ ਦਾ ਡਾਰਕ ਪੀਸ ਹੈ ਜਿਹੜਾ ਆਪਾਂ ਰੈਡੀ ਕਰਿਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਔਰਗੈਂਜ਼ਾ ਦਾ ਦੁਪੱਟਾ, ਲੇਸਿਸ ਨਾਲ ਡਿਜ਼ਾਈਨਿੰਗ, ਫੋਰ ਸਾਈਡ ਲੇਸਿਸ, ਠੀਕ ਹੈ। ਦੋਨੋਂ ਸਾਈਡ ਤੁਹਾਨੂੰ ਇਦਾਂ ਦਾ ਪੈਟਰਨ ਮਿਲੂ। ਪਲੱਸ ਇਹਦੇ ਬਾਟਮ ਤੇ ਵਰਕ ਹੈਗਾ, ਠੀਕ ਹੈ ਜੀ। ਸਿਲਕ ਦੀ ਬਾਟਮ ਰਹਿਣ ਵਾਲੀ ਆ ਤੇ ਇਹਦੀ ਬਾਟਮ ਤੇ ਵੀ ਵਰਕ ਆਊਗਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ Handwork ਦਾ ਪੀਸ ਹੈਗਾ ਤੇ ਪਲੱਸ ਇਹਦੇ ਨਾਲ ਹੈਗੀ ਆ ਬਹੁਤ ਸੋਹਣੀ ਜੀ ਔਰਗੈਂਜ਼ਾ ਦੀ ਸ਼ਰਟ। ਠੀਕ ਹੈ ਜੀ, ਫੁੱਲ ਪਿਓਰ ਔਰਗੈਂਜ਼ਾ ਤੇ ਜਿਹੜਾ ਇਹ ਪੀਸ ਰਹਿਣ ਵਾਲਾ ਗਾ। ਸਭ ਤੋਂ ਪਹਿਲਾਂ ਵਰਕ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਹੈਗਾ ਵਰਕ, ਸਾਰਾ ਹੈਵੀ Handwork ਰਹਿਣ ਵਾਲਾ ਘੇਰੇ ਤੱਕ। ਤੇ ਇਹ ਹੈਗਾ ਬਹੁਤ ਸੋਹਣਾ ਜਿਹਾ ਸੂਟ, ਸਾਰਾ ਹੈਵੀ ਪੀਸ ਆ, ਠੀਕ ਹੈ ਜੀ। ਪਲੱਸ ਇਹਦੀਆਂ ਹੈਵੀ ਆ ਜਾਣਗੀਆਂ ਬਾਹਾਂ। ਬਾਹਾਂ ਦਾ ਕੰਮ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਇਹ ਹੈਗਾ ਫੈਬਰਿਕ ਬਾਹਾਂ ਦਾ, ਠੀਕ ਹੈ ਜੀ। ਬਾਜੂ ਵਰਕ ਰਹਿਣ ਵਾਲੇ ਨੇ, ਇਹ ਹੈਵੀ ਪੀਸ ਹੈਗਾ, ਠੀਕ ਹੈ ਜੀ। ਤੇ ਇਹ ਹੈਗਾ ਪੀਸ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਬਹੁਤ ਸੋਹਣਾ ਜਿਹਾ ਡਿਫਰੈਂਟ ਸਟਾਈਲ ਦਾ ਸੂਟ ਆ, ਕਿਸੇ ਪਾਸੇ ਖਾਲੀ ਸੂਟ ਨਹੀਂ ਹੈਗਾ, ਠੀਕ ਹੈ ਜੀ। ਬਾਹਾਂ ਤੇ, ਘੇਰੇ ਤੇ, ਸਲਵਾਰ ਤੇ ਇੰਨੀ ਸ਼ਰਟ ਹੈਵੀ, ਠੀਕ ਹੈ ਜੀ। ਤੇ ਪ੍ਰਾਈਸ ਵੀ ਬਹੁਤ ਜ਼ਿਆਦਾ ਨੋਮੀਨਲ ਤੇ ਤੁਸੀਂ ਇਹ ਸੂਟ ਨੂੰ ਆ ਜਿਹੜਾ ਬਾਈ ਸਾਡੇ ਤੋਂ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਜਿਹੜਾ ਆਪਣਾ ਅਗਲਾ ਪੀਸ ਹੈਗਾ ਸ਼ਿਮਰ ਤੇ, ਠੀਕ ਹੈ। ਸ਼ਿਮਰ ਨੂੰ ਵੀ ਪਸੰਦ ਕਰਨ ਵਾਲੇ ਬਹੁਤ ਨੇ, ਠੀਕ ਹੈ ਜੀ, ਫੈਬਰਿਕ ਨੂੰ। ਤੇ ਹਰੇਕ ਜਿਹੜਾ ਸੂਟ ਹੈਗਾ ਉਹ ਆਪਾਂ ਨੇ ਵੀਡੀਓ ਦੇ ਵਿੱਚ ਹਰੇਕ ਫੈਬਰਿਕ ਤੇ ਜਿਹੜਾ ਸੂਟ ਦਿਖਾਇਆ ਹੈਗਾ। Handwork ਦਾ ਦੇਖੋ, ਸਭ ਤੋਂ ਪਹਿਲਾਂ ਪੀਸ ਰਹਿਣ ਵਾਲਾ, ਪੀਸ ਵੀ 4500 ਦੀ ਰੇਂਜ ਵਿੱਚ, ਠੀਕ ਹੈ ਜੀ। 4500 ਦੀ ਰੇਂਜ ਵਿੱਚ ਤੁਸੀਂ ਚੈੱਕ ਕਰੋ ਪਹਿਲਾਂ ਤੁਹਾਨੂੰ ਮਿਲ ਕੀ ਕੀ ਰਿਹਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਅੱਜ ਕੱਲ੍ਹ ਹਰ ਕੋਈ ਪੋਟਲੀ ਚੱਕਦਾ, ਠੀਕ ਹੈ ਜੀ। ਸੇਮ ਕਲਰ ਦੀ ਪੋਟਲੀ ਚੈੱਕ ਕਰੋ, ਵਰਕ, ਗੋਟਾ ਪੱਤੀ ਦਾ ਵਰਕ ਪਲੱਸ ਹੈਂਗਿੰਗ ਨੂੰ, ਠੀਕ ਹੈ ਜੀ। ਹੈਂਗਿੰਗ ਦੇਖੋ ਕਿੰਨਾ ਸੋਹਣਾ ਲੱਗੂਗਾ ਫੜਿਆ ਹੋਇਆ ਪਰਸ ਤੁਹਾਡਾ ਸੂਟ ਦੇ ਨਾਲ ਦਾ, ਤੇ ਲਟਕਣ ਇਦਾਂ ਨਾਲ ਦਿੱਤੇ ਹੋਣਗੇ। ਬਹੁਤ ਸੋਹਣਾ ਗੋਟਾ ਪੱਤੀ ਦਾ Handwork ਦਾ ਕੰਮ ਆ, ਵਰਕ ਚੈੱਕ ਕਰ ਸਕਦੇ ਹੋ, ਦਬਕਾ ਲਾਇਆ ਪਿਆ ਨਿਰਾ ਸੂਟ ਪਰ ਅਸੀਂ ਸੂਟ ਤੇ। ਕਲਰ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣਗੇ। ਜਿਹੜੇ ਭੈਣਾਂ ਇੰਟਰਸਟਿਡ ਨੇਗੀਆਂ, ਸਾਨੂੰ WhatsApp ਉਹੀ ਕਰਿਓ, ਠੀਕ ਹੈ ਜੀ। ਜਿਨ੍ਹਾਂ ਨੇ ਸਿਰਫ ਰੇਟ ਹੀ ਚੈੱਕ ਕਰਨੇ ਹੁੰਦੇ ਨੇ ਜਾਂ ਕੁਆਲਿਟੀ ਚੈੱਕ ਕਰਨੀ ਹੁੰਦੀ ਹੈ, ਪਲੀਜ਼ ਉਹ ਇਦਾਂ ਡਿਸਟਰਬ ਆਪ ਹੁੰਦੇ ਹੋ, ਨਾਲ ਸਾਨੂੰ ਕਰਦੇ ਹੋ। ਤੇ ਨਾਲ ਇਹਦੇ ਜੁੱਤੀ, ਠੀਕ ਹੈ ਜੀ, ਫ੍ਰੀ ਸਾਈਜ਼ ਦੀ ਜੁੱਤੀ ਮਿਲੂਗੀ। ਜੁੱਤੀ ਤੇ ਵੀ ਇਦਾਂ Handwork ਕਰਿਆ ਹੋਇਆ, ਠੀਕ ਹੈ ਜੀ। ਇਹ ਚੀਜ਼ ਹੈਗੀ, ਠੀਕ ਹੈ ਜੀ। ਇਹ ਨਹੀਂ ਹੈਗਾ ਵੇਅਰ ਨਹੀਂ ਹੋਊਗੀ, ਵੇਅਰ ਹੋਊਗੀ ਤੁਹਾਡੇ ਜੁੱਤੀ, ਠੀਕ ਹੈ ਜੀ। ਇਹਦੇ ਵਿੱਚ ਇਹ ਮਿਲੂਗੀ ਜੁੱਤੀ। ਪਲੱਸ ਇਹਦੇ ਨੈਕ ਦਾ ਕੰਮ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ, Handwork ਦਾ ਪੀਸ ਸੇਮ, ਠੀਕ ਹੈ ਜੀ। ਸਾਰਾ ਨੋਟ ਵਰਕ, ਗੋਟਾ ਪੱਤੀ, ਸਾਰਾ ਮਿਕਸ ਮੈਚ ਕੰਮ ਲੱਗਿਆ ਹੋਇਆ ਇਹਦੇ ਤੇ। ਤੇ ਜਿਹੜਾ ਪੀਸ ਹੈਗਾ, ਪੀਸ ਵੀ ਬਹੁਤ ਜ਼ਿਆਦਾ ਸੋਹਣਾ। ਠੀਕ ਹੈ ਜੀ, ਇਹ ਹੈਗਾ ਪੀਸ। ਪੀਸ ਦਾ ਸਿਰਫ ਨੈਕ ਬਣਿਆ ਹੋਇਆ ਹੈਗਾ। ਗਰਲਿਸ਼ ਲੁੱਕ ਦਾ ਸੂਟ ਆ, ਕੋਈ ਸਟੈਂਡਰਡ ਲੈਂਥ ਦੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਚੱਲਦੀ, 45 46 ਲੈਂਥ ਤੱਕ ਆਰਾਮ ਨਾਲ ਪੀਸ ਬਣ ਸਕਦਾ, ਠੀਕ ਹੈ ਜੀ। ਪਲੱਸ ਇਹਦੇ ਨਾਲ ਜਿਹੜਾ ਹੈਗਾ ਆਪਣਾ ਬਨਾਰਸੀ ਦੁਪੱਟਾ, ਠੀਕ ਹੈ ਜੀ। ਇਹਦੇ ਨਾਲ ਜਿਹੜਾ ਹੈਗਾ ਪਲੇਨ ਬਾਟਮ ਹੈਗੀ, ਬਾਟਮ ਸਿਲਕ ਦੀ ਰਹਿਣ ਵਾਲੀ ਹੈ, ਠੀਕ ਹੈ ਜੀ। ਜਿਹੜਾ ਫੈਬਰਿਕ ਹੈਗਾ ਉਹ ਸ਼ਿਮਰ ਫੈਬਰਿਕ ਰਹਿਣ ਵਾਲਾ, ਸਿਲਕ ਦੀ ਬਾਟਮ ਪਲੱਸ, ਠੀਕ ਹੈ ਜੀ। ਦੁਪੱਟੇ ਦੇ ਲਟਕਣ ਦੇਖੋ ਤੁਸੀਂ ਕਿੰਨੇ ਜ਼ਿਆਦਾ ਸੋਹਣੇ ਨੇ। ਦੁਪੱਟਾ ਬਨਾਰਸੀ ਦਾ ਰਹਿਣ ਵਾਲਾ ਵਾ, ਠੀਕ ਹੈ ਜੀ। ਇਹ ਹੈਗਾ ਸਾਰਾ ਦੁਪੱਟਾ। ਦੁਪੱਟਾ ਬਹੁਤ ਸੋਹਣਾ ਗਾ, ਲਾਈਟ weight ਜਿਹਾ ਦੁਪੱਟਾ, ਠੀਕ ਹੈ ਜੀ। ਬਨਾਰਸੀ ਦੇ ਵਿੱਚ ਦੁਪੱਟਾ ਇਹ ਰਹਿਣ ਵਾਲਾ ਗਾ। ਇਹ ਜਿਹੜਾ ਸੂਟ ਹੈਗਾ ਤੁਸੀਂ ਇਹਦੇ ਵਿੱਚ ਚਾਰ ਕਲਰ ਮਿਲਣਗੇ। ਇਹ ਕਲਰ ਇਹਦੇ ਲਈ ਤੁਸੀਂ ਜਿਹੜਾ ਸਾਡੇ ਤੋਂ WhatsApp ਤੇ ਜਿਹੜਾ ਹੈਗਾ ਕੋਈ ਇੰਟਰਸਟਿਡ ਤਾਂ WhatsApp ਕਰ ਸਕਦਾ ਸਾਨੂੰ। ਹਾਂਜੀ, ਇਸ ਤੋਂ ਬਾਅਦ ਜਿਹੜਾ ਅਗਲਾ ਪੀਸ ਆਪਣਾ, ਉਹ ਵੀ Handwork ਦਾ ਰਹਿਣ ਵਾਲਾ, ਠੀਕ ਹੈ ਜੀ। ਪਾਊਡਰ ਬਲੂ ਕਲਰ ਦਾ ਜਿਹੜਾ ਸੂਟ ਹੈਗਾ, ਬਹੁਤ ਸੋਹਣਾ ਸੂਟ ਹੈਗਾ, ਠੀਕ ਹੈ ਜੀ। ਤੇ ਤੁਸੀਂ ਗੈਸ ਨਹੀਂ ਕਰ ਸਕਦੇ ਇਹਦਾ ਪ੍ਰਾਈਸ ਜਿਹੜਾ ਇੰਨੇ ਕੁ ਅਫੋਰਡੇਬਲ ਰੇਂਜ ਦੇ ਵਿੱਚ ਜਿਹੜਾ ਪੀਸ ਹੈ ਇਹ ਆਪਣੇ ਕੋਲੋਂ ਤਿਆਰ ਹੋਇਆ ਵਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਟ੍ਰੈਂਡਿੰਗ ਦੇ ਵਿੱਚ ਹੈਂਗਿੰਗ, ਸੇਮ ਪਰਲ ਦੀ ਲੈਸ ਤੇ ਦੁਪੱਟਾ ਦੇਖੋ, 35,000 ਦੁਪੱਟੇ 'ਚ ਚਨੋਨ ਦਾ, ਔਰਗੈਂਜ਼ਾ ਦਾ ਬਹੁਤ ਸੋਹਣਾ ਜਿਹਾ ਪਿਆਰਾ ਦੁਪੱਟਾ, ਫੋਰ ਸਾਈਡ ਵਰਕ, ਉਹ ਵੀ Handwork, ਠੀਕ ਹੈ ਜੀ। ਜੇ Handwork ਅਸੀਂ ਕਰਨ ਜਾਈਏ ਤਾਂ 4-5 ਹਜ਼ਾਰ ਦੀ ਖਾਲੀ ਲੇਬਰ ਲੈ, ਕਿਸੇ ਵੀ ਬੁਟੀਕ ਵਾਲੇ ਤੋਂ ਪਤਾ ਕਰ ਲਓ, ਖਾਲੀ ਲੇਬਰ ਆ ਜਿਹੜੀ ਦੁਪੱਟੇ ਦੀ ਇੰਨੀ ਪੈ ਜਾਂਦੀ ਆ, ਠੀਕ ਹੈ ਜੀ। ਤੇ ਤੁਸੀਂ ਦੁਪੱਟਾ ਜਿਹੜਾ ਉਹ ਜਿਹੜਾ ਤੁਸੀਂ ਦੁਪੱਟਾ ਨਾ ਉਹ ਚੈੱਕ ਕਰ ਸਕਦੇ ਹੋ, ਤੇ ਦੁਪੱਟਾ ਚੈੱਕ ਕਰ ਸਕਦੇ ਹੋ ਤੁਸੀਂ, ਸਾਰੇ ਦੁਪੱਟੇ ਦੇ ਵਿੱਚ Handwork, ਠੀਕ ਹੈ ਜੀ, Handwork ਰਹਿਣ ਵਾਲਾ, ਸਾਰੇ ਦੇ ਵਿੱਚ ਪਰਲ ਦੀ ਬੂਟੀ। ਖਾਲੀ ਦੁਪੱਟਾ ਹੀ 4-5 ਹਜ਼ਾਰ ਦੇ ਵਿੱਚ ਰੈਡੀ ਹੋਣ ਵਾਲਾ ਪੀਸ ਹੈਗਾ, ਠੀਕ ਹੈ ਜੀ। ਫੋਰ ਸਾਈਡ ਤੁਹਾਨੂੰ ਇੱਦਾਂ ਵਰਕ ਮਿਲੂਗਾ, ਠੀਕ ਹੈ ਜੀ। ਇੰਨਾ ਇੰਨਾ ਕੁ ਪਿਆਰਾ ਕਲਰ ਆ, ਬਲੂ ਕਲਰ, ਠੀਕ ਹੈ। ਵੀਡੀਓ 'ਚ ਥੋੜਾ ਜਿਹਾ ਲਾਈਟ ਆ ਰਿਹਾ, ਬਟ ਹੈ ਬਹੁਤ ਸੋਹਣਾ। ਪਾਊਡਰ ਬਲੂ ਕਲਰ ਦੇ ਨਾਲ ਰਾਣੀ ਕਲਰ ਦਾ ਕੰਬੀਨੇਸ਼ਨ ਪੀਸ ਆ। ਦੁਪੱਟਾ ਤੁਸੀਂ ਚੈੱਕ ਕਰ ਲਿਆ ਤੇ ਆਜੋ ਹੁਣ ਸੂਟ ਦਿਖਾਉਣੇ ਤੁਹਾਨੂੰ। ਦੇਖੋ ਜੀ, ਇਹ ਹੈਗਾ ਸੂਟ। ਲੁੱਕ ਚੈੱਕ ਕਰੋ ਪਹਿਲਾਂ ਤਾਂ ਤੁਸੀਂ, ਠੀਕ ਹੈ ਜੀ। ਇਹ ਇੱਥੇ ਆਪਾਂ ਵਰਕ ਜਿਹੜਾ ਸਕਿੱਪ ਕਰਿਆ ਤਾਂ ਕਿ ਜਿਹੜੇ ਇੱਥੇ ਸਿਲਾਈ ਆ ਜਾਣੀ ਆ ਤੇ ਇੱਥੋਂ ਫਿਰ ਬੁਰਾ ਲੱਗਦਾ, ਇੱਥੋਂ ਚਾਕ ਖੁੱਲ ਜਾਣਾ ਤੁਹਾਡੀ, ਠੀਕ ਹੈ ਜੀ। ਆ ਉੱਪਰ ਤੱਕ ਕਢਾਈ ਆ ਜਾਣੀ ਆ। ਇਹ ਹੈਗਾ ਚਾਕ ਘੇਰਿਆਂ ਦਾ ਕੰਮ, ਸਾਰੀ Handwork ਦਾ ਪੀਸ, ਟ੍ਰੈਂਡਿੰਗ ਲੈਸ ਦੇ ਨਾਲ, ਠੀਕ ਹੈ ਜੀ। ਸਾਰੇ ਦੇ ਉੱਤੇ ਪਰਲ, ਠੀਕ ਹੈ ਜੀ। ਕੋਈ ਲੈਂਥ ਦਾ ਇਸ਼ੂ ਨਹੀਂ, ਸਾਰਾ ਜਿਹੜਾ ਪੀਸ ਆ ਉਹ Handwork ਦੇ ਵਿੱਚ ਮਿਲੂਗਾ, ਠੀਕ ਹੈ ਜੀ। ਜੇ Handwork ਕਹਿਤਾ ਤਾਂ Handwork ਦੇ ਵਿੱਚ ਹੀ ਮਿਲੂਗਾ। ਰੰਗ ਤੁਸੀਂ ਇੱਥੋਂ ਚੈੱਕ ਕਰੋ ਵੀ ਇੱਥੋਂ ਥੋੜਾ ਰੰਗ ਜਿਹੜਾ ਸਹੀ ਆਉਂਦਾ ਹੈਗਾ। ਪਲੱਸ ਇਹਦੇ ਨਾਲ ਹੈਗੀਆਂ ਨੇ ਬਾਹਾਂ ਦਾ ਕੰਮ, ਠੀਕ ਹੈ ਜੀ। ਤੇ ਸੇਮ ਐਜ਼ it ਰਹੂਗਾ ਇਹਦੇ ਸਲਵਾਰ ਤੇ ਵੀ ਕੰਮ। ਤੁਸੀਂ ਇੰਨਾ ਹੈਵੀ ਕੰਮ ਚਾਹੇ ਸਲਵਾਰ ਤੇ ਕਰ ਲਓ, ਚਾਹੇ ਬਾਹਾਂ ਤੇ ਕਰ ਲਓ, ਇਹ ਤੁਹਾਡੀ ਇੱਛਾ ਹੈਗੀ। ਤੇ ਇਹ ਹੈਗਾ ਹੈਵੀ ਪੀਸ। ਹੁਣ ਤੁਸੀਂ ਇਹਦਾ ਰੇਟ ਸੁਣ ਕੇ ਵੀ ਹੈਰਾਨ ਹੋ ਜਾਓਗੇ। ਸਿਰਫ ਔਰ ਸਿਰਫ 7500 ਦੀ ਰੇਂਜ ਵਿੱਚ ਇਹ ਜਿਹੜਾ ਸੂਟ ਆ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ, Handwork ਦਾ ਸੂਟ, ਠੀਕ ਹੈ ਜੀ। ਸ਼ਰਟ, ਦੁਪੱਟਾ, ਸਾਰਾ ਕੁਝ 7500 ਦੇ ਵਿੱਚ। ਇੰਨਾ ਸੋਹਣਾ ਫੈਬਰਿਕ ਕਰੇਬ ਦਾ ਤੇ ਬਹੁਤ ਸੋਹਣਾ ਜਿਹਾ ਦੁਪੱਟਾ ਫੈਬਰਿਕ, ਠੀਕ ਹੈ। ਤੇ ਇਹ ਤੁਸੀਂ ਬਾਈ ਕਰਨ ਦੇ ਲਈ ਸਾਡੇ ਜਿਹੜੇ ਦਿੱਤੇ ਨੰਬਰ ਨੇ ਉਹਦੇ ਤੇ ਕੰਟੈਕਟ ਕਰ ਲਓ ਤੇ ਜਿਹੜੀ ਬੁਕਿੰਗ ਹੈ ਉਹ ਦੇ ਦਿਓ। ਜਿਨ੍ਹਾਂ ਦੀ ਪੇਮੈਂਟ ਐਡਵਾਂਸ ਆਊਗੀ, ਫੁੱਲ ਪੇਮੈਂਟ ਆਊਗੀ, ਉਹਨਾਂ ਨੂੰ ਜਿਹੜੇ ਸੂਟ ਨੇ ਆਪਾਂ ਹੋਲਡ ਕਰਾਂਗੇ। ਵਿਦਆਊਟ ਪੇਮੈਂਟ ਅਸੀਂ ਸੂਟ ਨੇ ਜਿਹੜੇ ਉਹ ਹੋਲਡ ਨਹੀਂ ਕਰਾਂਗੇ, ਠੀਕ ਹੈ ਜੀ। ਤੇ ਚੈਨਲ ਨਾਲ ਬਣੇ ਰਹੋ, ਇਦਾਂ ਹੀ ਤੁਹਾਡੇ ਨਾਲ ਜਿਹੜੇ ਸਸਤੇ ਸਸਤੇ ਸੂਟ ਅਸੀਂ ਲੈ ਕੇ ਆਉਂਦੇ ਰਹਾਂਗੇ ਤਾਂ ਕਿ ਜਿਹੜੀਆਂ ਭੈਣਾਂ ਨੇ ਘੱਟ ਰੇਂਜ ਦੇ ਵਿੱਚ ਸੂਟ ਪਸੰਦ ਕਰਦੀਆਂ ਨੇ ਤਾਂ ਉਹ ਸਾਡੇ ਤੋਂ ਬਾਏ ਕਰ ਸਕਣ। Thank you.